ऑपरेशन नहीं हो रहा था तो डॉक्टर ने अच्छी तरह किया बहुत कोपरेट किया है हाइट छोटी करके नहीं हो रहा था तो चार पांच डॉक्टर जी सारे सामान प्रोवाइड ਕੀਤਾ ਗਿਆ ਸਾਨੂੰ ਸਾਡੇ ਐਕਸਪਰਟ ਐਨਸਟਿਸਟ ਵੀ ਨੇ ਡਾਕਟਰ ਅਰਵਿੰਦ ਡਾਕਟਰ ਉਸਨਾਂ ਦੀ ਹੈਲਪ ਨਰਸ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ ਤੇ ਸਾਡੇ ਕੋਈ ਚਾਰਕ ਦਿਨ ਹੋ ਗਏ ਸੀ ਅਸੀਂ ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ ਅਸੀਂ ਜਿਵੇਂ ਸਾਡੇ ਬੀਐਮਸੀ ਐਸਸੀਐਸਰਰ اور ਐਸਐਮਓ ਸਰਵਿਸ ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ ਇਹਦੇ ਨਾਲ ਨਾਲ ਉਹ ਸਰਜਿਕਲੀ ਵੀ ਸਾਡੇ ਲਈ ਬਹੁਤ ਚੈਲਿੰਜਿੰਗ ਸੀਗਾ ਕਿਉਂਕਿ ਮਰੀਜ਼ ਦਾ ਪਹਿਲਾ ਲੋ ਆਪਰੇਟ ਹੋਇਆ ਸੀ ਉਸ ਤੋਂ ਬਾਅਦ ਉਹਨਾਂ ਦੀ ਆਂਤੜੀਆਂ ਤੇ ਜਿਹੜਾ ਪਿਸ਼ਾਬ ਦੀ ਫੈਲੀ ਹੈ ਇਹ ਸਾਰੀ ਆਪਸ ਵਿੱਚ ਫਿੱਤੀ ਪਈ ਸੀ ਵਿੱਚ ਟੂਕਸ ਲिटल ਲੌਂਗਰ ਹੀ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਪਰ ਵਿਦ ది ਹੈਲਪ ਆਫ ਡੀਐਨਐਸ ਸਟਿਸ ਐਂਡ ਸਰਜਨ ਆਲਸੋ ਵੀ ਹੈ ਡਾਕਟਰ ਵਿਸ਼ਾਲ ਵੀ ਦਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ ਹੈ ਮਰੀਜ਼ ਤੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ ਸਾਰਿਆਂ ਲਈ ਇਹ ਹੀ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਆ ਕਿ ਸਾਡੇ ਸਿਵਲ ਹਸਪੀਟਲ ਤੇ ਸਾਰੀਆਂ ਸੁਵਿਧਾਵਾਂ ਆਣ ਅਸੀਂ ਜਿੰਨਾ ਹਾਇਰਿਸ ਤੋਂ ਹਾਇਰਿਸ ਕੇਸ ਇੱਥੇ ਕਰੀਏ ਜਿੱਥੋਂ ਤੱਕ ਸਾਡਾ ਹੁੰਦਾ ਸੀ ਟਰਾਈ ਕਰਦੇ ਹਾਂ ਕਿ ਕੇਸ ਜਿੱਤੇ ਨਹੀਂ ਹੈ ਪੇਸ਼ੈਂਟ ਰਿੰਪੀ ਜੋ ਕਿ ਪ੍ਰੈਗਨੈਂਸੀ ਹੋ ਸਾਡੇ ਕੋਲ ਸੇਜ਼ੀਅਨ ਸੈਕਸ਼ਨ ਲਈ ਮੈਨੂੰ ਐਂਟੀਬੀਓਸਿਲੀ ਦੇ ਜਗ੍ਹਾ ਡਾਕਟਰ ਸਮੀਤਾ ਵੱਲੋਂ ਕੇਸ ਮੇਰੇ ਕੋਲ ਆਇਆ ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬੇਹੋਸ਼ੀ ਹੁੰਦੀ ਹੈ ਰੀੜੀ ਹੱਡੀ ਸਟੀਕਾ ਲਾ ਕੇ ਲੱਦੀ ਆਪਾਂ ਇਹਨੂੰ ਨਹੀਂ ਦੇ ਸਕਦੇ ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦੇਂਦੇ ਤੇ ਇਹਦੇ ਸਾਹ ਰੁਕ ਸਕਦੇ ਸੀ ਮਰੀਜ਼ ਦਾ ਦਿਲ ਹੁਕਤ ਸੁਖਦਾ ਸੀ ਜੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ ਬੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ ਉਹ ਬਹੁਤ ਗਰੀਬ ਸੀ ਔਰ ਉਹ 사ਦਾ ਸੀ ਗੁਰਦਾਸਪੁਰ ਸਿਵਲ ਹਸਪੀਟਲ થી ਮੇਰਾ ਕੇਸ ਕੀਤਾ ਜਾਏ ਐਸ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨੈਸਥੈਟਿਸਟ ਡਾਕਟਰ ਅਰਵਿੰਦ ਤੇ ਗਾਇਨਕੋਲੋਜਿਸਟ ਡਾਕਟਰ ਸਮਿਤਾ ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਹੈ ਸਾਡੇ ਸਾਰੇ ਹਾਇਰ ਅਫੀਸ਼ਰ ਸਾਡੇ ਸੀਐਸਆਰ ਡਾਕਟਰ ਭਰਤ ਗੂਸ਼ਨ ਡੀਐਮਸੀ ਸਰ ਡਾਕਟਰ ਰੋਮਨੀ ਰਾਜਾ ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ ਸਾਨੂੰ ਹੋਰ ਜੋ ਸਾਡਾ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਦੇ ਉਹਨੇ ਕਿਹਾ ਤੁਸੀਂ ਦੱਸੋ ਅਸੀਂ ਪ੍ਰੋਵਾਈਡ ਕਰਾਵਾਂਗੇ ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਪ੍ਰੇਰਿਤ ਕੀਤਾ ਪੂਰੀ ਬੇਹੋਸ਼ੀ ਦਿੱਤੀ ਤਰੀੜ ਦੀ ਹੱਡੀ ਦੇ ਵਿੱਚ ਠੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਸਾਡੇ ਨਰਸਿੰਗ ਸਿਸਟਮ ਨੇ ਬਾਕੀ ਸਟਾਫ ਨੇ اور سب ਨੇ ਸਹਿਯੋਗ ਦੇ ਨਾਲ ਅਸੀਏ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੀਲ ਬੀਵੀ ਹੋਇਆ ਹੈ ਔਰ ਪੇਸ਼ੈਂਟ ਨੂੰ ਅਸੀਂ ਮੋਨਿਟਰਿੰਗ ਦੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ ਹੁਣ ਪੇਸ਼ੈਂਟ ਇਸ ਡੂਇੰਗ ਕੰਪਲੀਟਲੀ ਫਾਈਨ ਬੇਬੀ ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਕੱਲ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਬਹੁਤ ਵਿਸਥਾਰ ਨਾਲ